ਜਦ ਇਹ ਛੋਟਾ ਸੀਗਾ 11th ਵਿੱਚ, ਉਦੋਂ ਤੋਂ ਹੀ ਇਹਦੀ ਕ੍ਰਿਕਟ ਵਿੱਚ ਬਹੁਤ ਰੁਚੀ ਸੀ, ਬਟ ਨਾਲ ਦੀ ਨਾਲ ਕ੍ਰਿਕਟ ਵਿੱਚ, ਸਿੰਗਿੰਗ ਵਿੱਚ, ਡਾਂਸਿੰਗ ਵਿੱਚ, ਐਕੈਡਮਿਕਸ ਵਿੱਚ ਵੀ ਬਹੁਤ ਅੱਛਾ ਸੀ। ਬਟ ਸਭ ਤੋਂ ਵੱਡੀ ਗੱਲ ਜਿਹੜੀ ਵੈਲਿਊਜ਼ ਹੈ, ਉਹ ਬਹੁਤ ਜ਼ਿਆਦਾ ਨੇ। ਨਿਮਰਤਾ ਬਹੁਤ ਜ਼ਿਆਦਾ ਹੈ, ਰਿਲੀਜੀਅਸ ਬਹੁਤ ਜ਼ਿਆਦਾ ਹੈ, ਗੋਡ ਫੇਅਰਿੰਗ ਹੈ, ਪੇਰੈਂਟਸ ਦਾ ਆਦਰ ਕਰਨ ਵਾਲਾ ਹੈ ਔਰ ਟੀਚਰਸ ਦਾ ਆਦਰ ਕਰਨ ਵਾਲਾ ਹੈ। ਬਹੁਤ ਜ਼ਿਆਦਾ ਧਰਤੀ ਨਾਲ ਜੁੜ ਕੇ ਰਹਿਣ ਵਾਲਾ ਹੈ। ਤੁਸੀਂ ਦੇਖਿਆ ਹੋਣੀ ਹੈ ਵੀਡੀਓਜ਼ ਕੱਲ ਵੀ, ਜਦ ਕੀ ਕਹਿੰਦੇ ਨੇ ਉਹਦੀ ਸਵਾਗਤ ਹੋਇਆ ਏਅਰਪੋਰਟ ਤੇ, ਦਿੱਲੀ, ਬੰਬੇ, ਸਾਰੀ ਜਗ੍ਹਾ ਤੇ ਹੱਥ ਜੋੜ ਕੇ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਥੈਂਕਫੁਲ ਹੈ ਸਾਰੇ ਇੰਡੀਆ ਦਾ, ਥੈਂਕਫੁਲ ਹੈ ਪੇਰੈਂਟਸ ਦਾ, ਵੈਲ ਵਿਸ਼ਰਸ ਦਾ, ਟੀਚਰਸ ਦਾ, ਸਭ ਦਾ। ਬਹੁਤ ਜ਼ਿਆਦਾ ਹੰਬਲ ਵੀ ਹੈ, ਡੈਡੀਕੇਟਿਡ ਵੀ ਹੈ, ਲੀਡਰਸ਼ਿਪ ਕੁਆਲਿਟੀਜ਼ ਵੀ ਹੈ, ਸ਼ਾਈ ਵੀ ਹੈ, ਬਟ ਉਸ ਦੇ ਨਾਲ ਨਾਲ ਥੋੜਾ ਥੋੜਾ ਨੋਟੀ ਵੀ ਹੈ and he is very good at singing also. Annual function ਵਿੱਚ ਬਹੁਤ ਜ਼ਿਆਦਾ ਵਧੀਆ ਨੇ ਕਵਾਲੀ ਗਾਈ ਸੀ ਮਾਂ ਦੇ ਉੱਤੇ, ਮਾਵਾਂ ਠੰਡੀਆਂ ਛਾਵਾਂ ਨਾਲ ਕਵਾਲੀ ਗਾਈ ਤੇ ਸਭ ਨੂੰ ਰੁਲਾ ਦਿੱਤਾ ਸੀ।
ਤੁਸੀਂ ਕਦੇ ਕੰਨ ਪੱਟਿਆ ਇਹਦਾ?
ਹਾਂਜੀ।
ਤਾਂ ਇਸ ਵੇਲੇ ਅਰਸ਼ਦੀਪ ਦੇ ਸਿੱਖਿਅਕ, ਅਰਸ਼ਦੀਪ ਨੂੰ ਪੜ੍ਹਾਉਣ ਵਾਲੇ ਉਹਨਾਂ ਦੇ ਪ੍ਰਿੰਸੀਪਲ ਮੈਮ ਮੌਜੂਦ ਨੇ। ਮੈਮ, ਅਧਿਆਪਕ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਜਦੋਂ ਇੱਕ ਅਧਿਆਪਕ ਦਾ ਪੜ੍ਹਾਇਆ ਹੋਇਆ, ਪੰਜਾਬੀ ਚੰਡਿਆ ਹੋਇਆ ਬੱਚਾ ਮੁਕਾਮ ਦੀਆਂ ਬੁਲੰਦੀਆਂ ਹਾਸਲ ਕਰਦਾ ਹੈ, ਤਾਂ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਬਹੁਤ ਜ਼ਿਆਦਾ ਅੱਛਾ ਮਹਿਸੂਸ ਹੁੰਦਾ ਹੈ ਜੀ। ਅਸੀਂ ਗੁਰੂ ਨਾਨਕ ਪਬਲਿਕ ਸਕੂਲ, ਸੈਕਟਰ 36, ਚੰਡੀਗੜ੍ਹ ਤੋਂ ਆ। Myself, Principal Gurnam Kaur Grewal, along with all the teachers of Arshdeep Singh, and it really feels proud when your child does so well. ਇੰਨਾ ਵਧੀਆ ਉਹਨੇ ਕ੍ਰਿਕਟ ਦਾ ਵਿੱਚ ਆਪਣੇ ਦੇਸ਼ ਦਾ ਨਾਮ ਉੱਚਾ ਕੀਤਾ ਹੈ, ਵਰਲਡ ਕੱਪ ਲੈ ਕੇ ਆਇਆ। ਸਾਨੂੰ ਬਹੁਤ ਬਹੁਤ ਖੁਸ਼ੀ ਹੈ। ਜਦ ਇਹ ਛੋਟਾ ਸੀਗਾ 11th ਵਿੱਚ, ਉਦੋਂ ਤੋਂ ਹੀ ਇਹਦੀ ਕ੍ਰਿਕਟ ਵਿੱਚ ਬਹੁਤ ਰੁਚੀ ਸੀ, ਬਟ ਨਾਲ ਦੀ ਨਾਲ ਕ੍ਰਿਕਟ ਵਿੱਚ, ਸਿੰਗਿੰਗ ਵਿੱਚ, ਡਾਂਸਿੰਗ ਵਿੱਚ, ਐਕੈਡਮਿਕਸ ਵਿੱਚ ਵੀ ਬਹੁਤ ਅੱਛਾ ਸੀ। ਬਟ ਸਭ ਤੋਂ ਵੱਡੀ ਗੱਲ ਜਿਹੜੀ ਵੈਲਿਊਜ਼ ਹੈ, ਉਹ ਬਹੁਤ ਜ਼ਿਆਦਾ ਨੇ। ਨਿਮਰਤਾ ਬਹੁਤ ਜ਼ਿਆਦਾ ਹੈ, ਰਿਲੀਜੀਅਸ ਬਹੁਤ ਜ਼ਿਆਦਾ ਹੈ, ਗੋਡ ਫੇਅਰਿੰਗ ਹੈ, ਪੇਰੈਂਟਸ ਦਾ ਆਦਰ ਕਰਨ ਵਾਲਾ ਹੈ ਔਰ ਟੀਚਰਸ ਦਾ ਆਦਰ ਕਰਨ ਵਾਲਾ ਹੈ।
ਤੇ ਮੈਮ, ਡਾਊਨ ਟੂ ਅਰਥ ਬਹੁਤ ਹੈ, ਮੁਕਾਮ ਹਾਸਲ ਹੋ ਚੁੱਕਿਆ ਹੈ, ਪਰ ਬਿਲਕੁਲ ਜੇ ਦੇਖਿਆ ਜਾਵੇ ਤਾਂ ਗਰਾਊਂਡ ਨਾਲ ਜੁੜਿਆ ਹੈ। ਮੇਰੀ ਉਹਨਾਂ ਦੇ ਕੋਚ ਨਾਲ ਵੀ ਗੱਲਬਾਤ ਹੋਈ ਆ। ਜੇ ਕੀ ਦੇਖਿਆ ਜਾਵੇ ਤਾਂ ਬਹੁਤ ਧਰਤੀ ਦੇ ਨਾਲ ਜੁੜ ਕੇ ਰਹਿਣ ਵਾਲਾ ਸਟੂਡੈਂਟ।
ਹਾਂਜੀ, ਬਿਲਕੁਲ, ਮੈਂ ਇਹੀ ਗੱਲ ਕਹੀ ਕਿ ਉਹ ਬਹੁਤ ਜ਼ਿਆਦਾ ਧਰਤੀ ਨਾਲ ਜੁੜ ਕੇ ਰਹਿਣ ਵਾਲਾ ਹੈ। ਤੁਸੀਂ ਦੇਖਿਆ ਹੋਣੀ ਹੈ ਵੀਡੀਓਜ਼ ਕੱਲ ਵੀ, ਜਦ ਕੀ ਕਹਿੰਦੇ ਨੇ ਉਹਦੀ ਸਵਾਗਤ ਹੋਇਆ ਏਅਰਪੋਰਟ ਤੇ, ਦਿੱਲੀ, ਬੰਬੇ, ਸਾਰੀ ਜਗ੍ਹਾ ਤੇ ਹੱਥ ਜੋੜ ਕੇ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਥੈਂਕਫੁਲ ਹੈ ਸਾਰੇ ਇੰਡੀਆ ਦਾ, ਥੈਂਕਫੁਲ ਹੈ ਪੇਰੈਂਟਸ ਦਾ, ਵੈਲ ਵਿਸ਼ਰਸ ਦਾ, ਟੀਚਰਸ ਦਾ, ਸਭ ਦਾ।
ਅੱਛਾ ਮੈਮ, ਕੋਈ ਅਰਸ਼ਦੀਪ ਦੀ ਖੱਟੀ ਮਿੱਠੀ ਯਾਦ ਹੈ ਕੋਈ ਜ਼ਿਹਨ 'ਚ?
ਹਾਂਜੀ, ਬਿਲਕੁਲ, ਇਹ ਬਹੁਤ ਜ਼ਿਆਦਾ ਹੰਬਲ ਵੀ ਹੈ, ਡੈਡੀਕੇਟਿਡ ਵੀ ਹੈ, ਲੀਡਰਸ਼ਿਪ ਕੁਆਲਿਟੀਜ਼ ਵੀ ਹੈ, ਸ਼ਾਈ ਵੀ ਹੈ, ਬਟ ਉਸ ਦੇ ਨਾਲ ਨਾਲ ਥੋੜਾ ਥੋੜਾ ਨੋਟੀ ਵੀ ਹੈ and he is very good at singing also. Annual function ਵਿੱਚ ਬਹੁਤ ਜ਼ਿਆਦਾ ਵਧੀਆ ਨੇ ਕਵਾਲੀ ਗਾਈ ਸੀ ਮਾਂ ਦੇ ਉੱਤੇ, ਮਾਵਾਂ ਠੰਡੀਆਂ ਛਾਵਾਂ ਨਾਲ ਕਵਾਲੀ ਗਾਈ ਤੇ ਸਭ ਨੂੰ ਰੁਲਾ ਦਿੱਤਾ ਸੀ।
ਤੁਸੀਂ ਕਦੇ ਕੰਨ ਪੱਟਿਆ ਇਹਦਾ?
ਹਾਂਜੀ, ਇਹ ਇਹਦੀ ਫੜਨ ਦੀ ਲੋੜ ਨਹੀਂ, ਕਿਉਂਕਿ ਇਹਨੇ ਗੁਰੂ ਦਾ ਆਸਰਾ ਲਿਆ ਹੋਇਆ ਔਰ ਬਹੁਤ ਜ਼ਿਆਦਾ ਬੁਲੰਦੀਆਂ ਨੂੰ ਛੂ ਰਿਹਾ ਔਰ ਸਾਡੀ ਅਰਦਾਸ ਹੈ ਵਾਹਿਗੁਰੂ ਅੱਗੇ ਕਿ ਬਹੁਤ ਬਹੁਤ ਅੱਗੇ ਵੀ ਤਰੱਕੀਆਂ ਕਰੇ।
ਤਾਂ ਬਿਲਕੁਲ ਅਰਸ਼ਦੀਪ ਦੇ ਪ੍ਰਿੰਸੀਪਲ, ਅਰਸ਼ਦੀਪ ਦੇ ਅਧਿਆਪਕ ਇਸ ਵੇਲੇ ਖਾਸ ਤੌਰ ਤੇ ਸਾਡੇ ਨਾਲ ਜੁੜੇ ਹੋਏ ਸੀ। ਕਹਿੰਦੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਅਰਸ਼ਦੀਪ ਹੋਰ ਬੁਲੰਦੀਆਂ ਹਾਸਲ ਕਰੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, daily post punjabi.